ਡੇਰਾ ਬਿਆਸ ਦੇ ਮੁਖੀ ਸੰਤ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨਾਭਾ ਫੇਰੀ ਤੇ ਨੇ। ਅੱਜ ਸਭ ਤੋਂ ਪਹਿਲਾਂ ਚੌਪਰ ਲੈਂਡ ਹੁੰਦਾ, ਦੇਖ ਸਕਦੇ ਹੋ ਤੁਸੀਂ ਤਸਵੀਰਾਂ 'ਚ। ਥੋੜੀ ਦੇਰ ਪਹਿਲਾਂ ਬਾਬਾ ਗੁਰਿੰਦਰ ਸਿੰਘ ਜੀ ਨਾਭਾ ਪਹੁੰਚਦੇ ਨੇ, ਵਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਹੁੰਦੀ ਹੈ ਜੇਲ੍ਹ ਦੇ ਵਿੱਚ। ਉਸ ਤੋਂ ਬਾਅਦ ਹੀਰਾ ਮਹਿਲ ਦੇ ਵਿੱਚ ਪ੍ਰੋਗਰਾਮ ਹੈ। ਆ ਤਸਵੀਰਾਂ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਬਾਬਾ ਜੀ ਦਾ ਚੌਪਰ ਖੜਾ। ਥੋੜੀ ਦੇਰ ਇਹ ਤਾਂ ਬਹੁਤ ਦੇਖੋ ਬਜ਼ੁਰਗ ਬੈਠੇ ਨੇ। ਤਾਂ ਆਹ ਤਸਵੀਰਾਂ ਬਹੁਤ ਖਾਸ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜੀ ਸੰਗਤ ਹੈ ਉਹ ਬਾਬਾ ਜੀ ਦੇ ਦਰਸ਼ਨ ਦੀਦਾਰਾਂ ਦੇ ਲਈ ਸੜਕਾਂ ਤੇ ਬੈਠੀ ਹੈ। ਗਰਮੀ ਮਾਇਨੇ ਨਹੀਂ ਰੱਖਦੀ, ਬਜ਼ੁਰਗ ਜਿਹੜੇ ਨੇ ਉਹ ਸੜਕਾਂ ਤੇ ਬੈਠੇ ਨੇ, ਸਿਮਰਨ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ, ਤਾਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ। ਮਾਤਾ ਜੀ, ਕਿੱਥੋਂ ਆਏ ਹੋ? ਕਿੱਥੋਂ ਆਏ ਹੋ?
ਪਟਿਆਲੇ ਤੋਂ।
ਪਟਿਆਲੇ ਤੋਂ। ਦਰਸ਼ਨ ਹੋ ਜਾਣਗੇ ਇੱਥੋਂ?
ਪਤਾ ਨਹੀਂ, ਉਹਦੀ ਮੌਜ ਹੈ।
ਗਰਮੀ ਤਾਂ ਨਹੀਂ ਲੱਗਦੀ?
ਨਾ।
ਬਿਲਕੁਲ, ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਹੱਥ ਜੋੜ ਕੇ ਸਿਮਰਨ ਕਰਦੇ ਹੋਏ ਨਜ਼ਰ ਆ।
ਨਾਮ ਕਰੇ ਆਪਣੇ ਚੇਰੇ ਦੇ, ਨਾਮ ਕਰੇ ਆਪਣੇ ਚੇਰੇ ਦੇ, ਨਾਮ ਕਰੇ ਆਪਣੇ ਚੇਰੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਆਵਾਜ਼ ਰਿਕਾਰਡ ਹੋ ਰਹੀ ਹੈ। ਬਿਲਕੁਲ, ਤਸਵੀਰ ਦੇਖੋ ਤੁਸੀਂ, ਵੱਡੀ ਤਾਦਾਦ ਦੇ ਵਿੱਚ ਸੰਗਤ ਮੌਜੂਦ ਹੈ। ਬਾਬਾ ਜੀ ਦੇ ਦਰਸ਼ਨਾਂ ਦੇ ਲਈ ਸੰਗਤ ਹੱਥ ਜੋੜ ਕੇ ਸੜਕਾਂ ਤੇ ਖੜੀ ਹੈ। ਥੋੜੀ ਦੇਰ ਬਾਅਦ ਬਾਬਾ ਜੀ ਇੱਥੋਂ ਫਲਾਈ ਕਰਨਗੇ, ਚੌਪਰ ਮੌਜੂਦ ਆ ਉਹਨਾਂ ਦਾ। ਤਾਂ ਪਰ ਸੰਗਤਾਂ ਦੇ ਵਿੱਚ ਸ਼ਰਧਾ ਬਹੁਤ ਹੈ। ਦੇਖੋ, ਹੱਥ ਜੋੜ ਕੇ ਸੰਗਤ ਜਿਹੜੀ ਆ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦੇ ਦਰਸ਼ਨਾਂ ਦੇ ਲਈ ਮੌਜੂਦ ਹੈ। ਤਾਂ ਦੇਖ ਸਕਦੇ ਹੋ, ਇਹ ਨਾਭਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਬਾ ਜੀ ਦੇ ਦਰਸ਼ਨ ਦੀਦਾਰਾਂ ਦੇ ਲਈ ਜਿਹੜੀ ਸੰਗਤ ਹੈ ਉਹ ਪਲਕਾਂ ਵਿਛਾ ਕੇ ਬੈਠੀ ਆ। ਹਾਲਾਂਕਿ ਇੱਥੇ ਹੈਲੀਪੈਡ ਹੈ, ਇੱਥੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਬਿਆਸ ਦੇ ਲਈ ਫਲਾਈ ਕਰਨਗੇ। ਧੰਨਵਾਦ।